ਫੜੇ ਗਏ ਬੰਦੇ? ਹਾਂ, ਫੜੇ ਗਏ। ਫਿਰ ਉਹਨਾਂ ਨੂੰ ਰੋਕ ਲਿਆ ਜਾਵੇ ਪਹਿਲਾਂ ਤਾਂ ਮੈਂ ਕਹਿੰਦਾ। ਉਹ ਛੱਡਤੇ ਫਿਰ ਹੁਣ। ਉਹ ਤਾਂ ਚੋਰ ਤਾਂ ਜੇਲ੍ਹ 'ਚ ਚਲੇ ਗਏ। ਅੱਛਾ।
ਕਿਸਾਨ ਤਾਂ ਇੰਨਾ ਵੀ ਫੁੱਟ ਅੱਧਾ ਫੁੱਟ ਥੱਲੇ ਹੀ ਦਬਾ ਸਕਦਾ।
ਹਾਂ, ਬਿਲਕੁਲ।
ਕਿੰਨੀ ਵਾਰੀ ਸਾਡੇ ਵੱਢੀਆਂ ਗਈਆਂ, ਤੂੰ ਦੱਸ ਤਾਂ ਸਕਦਾ ਹੈ।
ਇੱਕ ਹੈ ਜੀ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਕੱਲ ਨੂੰ ਜੇ ਸਾਨੂੰ ਕੋਈ ਬੰਦਾ ਫਸ ਜਾਂਦਾ ਉੱਪਰਾ ਬੰਦਾ, ਕੱਲ ਨੂੰ ਸਾਨੂੰ ਪ੍ਰਸ਼ਾਸਨ ਇਹ ਨਾ ਕਹੇ ਵੀ ਇਹ ਮੈਂਟਲੀ ਦੀ ਜਾਂ ਇਹ ਦਿਮਾਗ ਤੌਰ ਤੇ ਵੀ ਅਪਸੈਟ ਹੈ, ਅਸੀਂ ਚੱਕ ਦੇਣਾ ਹੈ। ਕੱਲ ਨੂੰ ਇਹ ਨਾ ਕਹੇ ਵੀ ਅਸੀਂ ਆਪਣੇ ਨਗਰ ਦੇ ਪੱਧਰ ਤੇ ਕਾਰਵਾਈ ਕਰਨੀ ਓ ਕਰਨੀ ਹੈ।
ਪੱਧਰ ਤੇ ਕਾਰਵਾਈ।
ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਦੇਖੋ ਸਾਨੂੰ ਬਹੁਤ ਚਿਰ ਹੋ ਗਿਆ ਇਹ ਅੱਕੇ ਪਏ ਆ ਹੁਣ, ਕਦੀ ਟਰਾਂਸਫਾਰਮ ਚੋਰੀ ਹੋ ਗਏ, ਕਦੀ ਤਾਰਾਂ ਲੈ ਗਏ ਵੱਢ ਕੇ। ਕੱਲ ਨੂੰ ਕਿਸੇ ਬੰਦੇ ਦਾ ਨੁਕਸਾਨ ਹੋ ਗਿਆ, ਪ੍ਰਸ਼ਾਸਨ ਫੇਰ ਜਾਗੂਗਾ।
ਸਰਪੰਚ ਸਾਹਿਬ, ਬੀਤੀ ਰਾਤ ਤੁਹਾਡੇ ਪਿੰਡ ਦੇ ਵਿੱਚ ਕਹਿੰਦੇ ਵੀ ਬਾਈ ਕਿਸਾਨਾਂ ਦੀ ਮੋਟਰਾਂ ਤੋਂ ਤਾਰਾਂ ਵੱਢ ਕੇ ਲੈ ਗਏ, ਸਟਾਰਟਰ ਤੱਕ ਦੇ ਵੀ ਨਹੀਂ ਛੱਡੇ, ਕੀ ਕਹੋਗੇ?
ਸਰ, ਮੈਂ ਇਸ ਦੁੱਖ ਦੀ ਘੜੀ 'ਚ ਕਿਸਾਨਾਂ ਦੇ ਨਾਲ ਆ ਔਰ ਜਿੱਥੇ ਵੀ ਮੈਨੂੰ ਕਿਸਾਨ ਕਹਿਣਗੇ, ਜਿਵੇਂ ਮੇਰੇ ਕਿਸਾਨ ਭਰਾ ਸਾਡੀ ਪੰਚਾਇਤ ਨੂੰ, ਗ੍ਰਾਮ ਪੰਚਾਇਤ ਨੂੰ ਜੋ ਵੀ ਡਿਊਟੀ ਲਾਉਣਗੇ, ਅਸੀਂ ਉਹਨਾਂ ਦੇ ਨਾਲ ਆ। ਪਰ ਜੋ ਇਹ ਕਾਰਨਾਮਾ ਹੋਇਆ, ਜੋ ਇਹ ਘਟਨਾਕ੍ਰਮ ਹੋਇਆ, ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ, ਮੈਂ ਆਪਣੇ ਪੱਧਰ ਤੇ ਬਹੁਤ ਬੇਨਤੀਆਂ ਕਰ ਚੁੱਕਿਆ, ਜਿਹਦੇ 'ਚ ਪ੍ਰਸ਼ਾਸਨ ਸਾਨੂੰ ਕੋਈ ਸਾਥ ਨਹੀਂ ਦਿੰਦਾ। ਪ੍ਰਸ਼ਾਸਨ ਦੇ ਲਫ਼ਜ਼ ਇਹ ਹੁੰਦੇ ਨੇ, ਸਾਡੇ ਕੋਲ ਮੁਲਾਜ਼ਮ ਨਹੀਂ। ਤਾਂ ਇਸ ਕਰਕੇ ਜੇ ਸਰਕਾਰ ਕਹਿ ਦਿੰਦੀ ਹੈ ਕਿ ਚਿੱਟਾ ਖਤਮ ਕਰਨਾ ਹੈ, ਚਿੱਟਾ ਇਦਾਂ ਖਤਮ ਨਹੀਂ ਹੋਣਾ। ਪ੍ਰਸ਼ਾਸਨ ਵੀ ਤਾਂ ਥਾਣੇ 'ਚ ਦੇਣੇ ਚਾਹੀਦੇ ਆ। ਥਾਣੇ 'ਚ ਪ੍ਰਸ਼ਾਸਨ ਨਹੀਂ। ਸਾਡੇ ਕੋਲ ਆਈਓ ਸਾਹਿਬ ਆਏ ਸੀਗੇ, ਉਹਨਾਂ ਨੇ ਤਾਂ ਬਿਆਨ ਇਹ ਸੀਗਾ ਕਿ ਮੈਂ ਇਕੱਲਾ ਆ ਰਿਹਾ, ਮੇਰੇ ਕੋਲ ਕਿਹੜੇ ਕੋਈ ਮੁਲਾਜ਼ਮ ਨਹੀਂ। ਤਾਂ ਇਸ ਕਰਕੇ ਸਰਕਾਰ ਨੂੰ ਅਪੀਲ ਕਰਦੇ ਹਾਂ ਅਸੀਂ ਤਾਂ ਕਿ ਪਹਿਲਾਂ ਥਾਣਿਆਂ ਦੇ ਵਿੱਚ ਗੌਰ ਕਰੋ ਕਿ ਤੁਹਾਡੇ ਕਿੰਨੇ ਮੁਲਾਜ਼ਮ ਨੇ, ਕੀ ਗੱਲਬਾਤ ਹੈ, ਫਿਰ ਆਪਾਂ ਅੱਗੇ ਨਸ਼ਿਆਂ ਦੇ ਮੁੱਦਿਆਂ ਤੇ ਆਪਾਂ ਗੱਲ ਚਲਾਈਏ।
ਠੀਕ ਹੈ।
ਤਾਂ ਇਸ ਕਰਕੇ ਮੈਂ ਜੋ ਵੀ ਸਾਡੇ ਨਗਰ 'ਚ ਇਹ ਘਟਨਾ ਹੋਈ ਹੈ, ਇਹ ਬਹੁਤ ਨਿੰਦਣਯੋਗ ਘਟਨਾ ਹੈ। ਇਹ ਅੱਜ ਨਹੀਂ ਸਰ, ਪਹਿਲਾਂ ਵੀ ਹੋਈਆਂ, ਤਕਰੀਬਨ ਦਸ ਦਿਨ ਪਹਿਲਾਂ ਵੀ ਹੋਈਆਂ ਸੀਗੀਆਂ।
ਹੂੰ
ਤਾਂ ਅਸੀਂ ਉਦੋਂ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪਰ ਪ੍ਰਸ਼ਾਸਨ ਜੋ ਸਮਾਣੇ ਦਾ ਪ੍ਰਸ਼ਾਸਨ ਹੈ, ਖਾਸ ਕਰਕੇ ਪੁਲਿਸ ਪ੍ਰਸ਼ਾਸਨ, ਇਹ ਤਾਂ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ।
ਰਾਤ ਦੀ ਚੋਰੀ ਹੋਈ ਹੈ, ਪੁਲਿਸ ਹੋਣਾ ਹੀ ਹੈ ਜੀ ਫਿਰ।
ਪੁਲਿਸ ਸਰ, ਮੈਂ ਸਵੇਰੇ ਸੱਤ ਵਜੇ ਦੀਆਂ ਕਾਲਾਂ ਕੀਤੀਆਂ ਔਰ ਦਸ ਵਜੇ ਮੇਰੇ ਕੋਲ ਮੁਲਾਜ਼ਮ ਪਹੁੰਚਿਆ ਜੀ। ਉਹ ਵੀ ਇੱਕ ਮੁਲਾਜ਼ਮ ਪਹੁੰਚਿਆ, ਉਹ ਵੀ ਆ ਕੇ ਕਹਿੰਦਾ ਕਿ ਸਰਪੰਚ ਸਾਹਿਬ, ਮੈਂ ਕੀ ਕਰਾਂ, ਮੈਂ ਤਾਂ ਖੁਦ ਚੌਵੀ ਘੰਟੇ ਦੀ ਡਿਊਟੀ ਤੇ ਬੈਠਾ, ਮੈਂ ਤਾਂ ਅੱਠ ਵਜੇ ਮੇਰੀ ਡਿਊਟੀ ਖਤਮ ਹੋ ਰਹੀ ਸੀ। ਇਸ ਪਿੰਡ ਨੂੰ ਆਪਣੇ ਨੂੰ ਨਿਆਂ ਕਿਵੇਂ ਦਵਾ ਸਕਦਾ?
ਹੂੰ
ਕਿਉਂਕਿ ਮੈਨੂੰ ਪਿੰਡ ਨੇ ਬਹੁਤ ਉਮੀਦ ਕਰਕੇ ਸਾਨੂੰ ਸਰਪੰਚ, ਪੰਚਾਇਤ, ਨਗਰ ਖੁਸ਼ੀ ਨਾਲ ਚੁਣਦਾ ਜੀ।
ਬਿਲਕੁਲ ਜੀ।
ਤਾਂ ਪਰ ਸਾਡੇ ਵੀ ਸਰਕਾਰ ਨੂੰ ਇਹੀ ਬੇਨਤੀ ਹੈ, ਅਸੀਂ ਤਾਂ ਇੱਥੋਂ ਦੇ ਵਿਧਾਇਕ ਸਾਹਿਬ ਨੂੰ ਔਰ ਸੀਐਮ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ, ਜੇ ਆਪਾਂ ਨਸ਼ੇ ਖਤਮ ਕਰਨੇ ਨੇ ਤਾਂ ਆਪਾਂ ਨੂੰ ਗਰਾਊਂਡ ਤੇ ਆਪਾਂ ਨੂੰ ਉਤਰਨਾ ਪੈਣਾ, ਆਪਣੇ ਵਿਧਾਇਕਾਂ ਨੂੰ, ਆਪਣੇ ਜਿਹੜੇ ਪ੍ਰਸ਼ਾਸਨ ਦੇ ਨਾਲ ਟਾਈਪ ਅਪ ਕਰਕੇ ਸਰਪੰਚਾਂ ਨੂੰ ਵੀ ਚਾਹੇ ਗਰਾਊਂਡ ਤੇ ਤਾਰੋ, ਪਰ ਪ੍ਰਸ਼ਾਸਨ ਤਾਂ ਪੂਰਾ ਕਰੋ ਪਹਿਲਾਂ, ਫਿਰ ਆਪਾਂ ਨਸ਼ਿਆਂ ਦੀ ਕੋਈ ਗੱਲ ਤੋਰੀਏ।
ਠੀਕ ਹੈ।